ਮੈਨੂੰ ਗਾਲ ਦਾ ਜਵਾਬ ਦਿਓ, ਮੇਰਾ ਚਲਾਨ ਕੱਟ ਦੋ, ਮੈਂ ਭਰ ਦੂੰਗਾ।
ਗਾਲ ਅਸੀਂ ਕੱਢ- ਅਸੀਂ ਕੱਢਦੇ ਨਹੀਂ ਗਾਲਾਂ।
ਤੁਸੀਂ ਕੱਢੀ ਨਹੀਂ, ਇਹਨੇ ਗਾਲ ਕੱਢੀ, ਇਹਨੂੰ ਕੋ ਮਾਫੀ ਮੰਗੇ। ਤੁਸੀਂ ਵਰਦੀ ਦਾ ਨਜਾਇਜ਼ ਫਾਇਦਾ ਚੱਕਦੇ ਹੋ, ਤੁਹਾਡੀ ਇੱਜ਼ਤ ਕਰਕੇ ਇੱਥੇ ਖੜਾ, ਮੈਨੂੰ ਰੋਕ ਲੈ ਤੇ ਮੈਂ ਖਿੱਚ ਦਿੰਦਾ ਐਕਟਿਵਾ।
ਤੇ ਇਕੱਠੇ ਤਾਂ ਖੜੇ ਆ ਤੁਹਾਡੇ ਨਜ਼ਰ
ਤੁਸੀਂ ਨਜਾਇਜ਼ ਚਲਾਨ ਥੋੜੀ ਕੱਟੋਗੇ, ਮੇਰਾ ਪੰਜ ਹਜ਼ਾਰ ਚਲਾਨ ਕੱਟਦਾ ਕੌਣ ਭਰੂਗਾ? ਮੈਂ ਚੌਂਕ ਚੋਂ ਨਿਕਲਦਾ ਪਿਆ, ਮੈਨੂੰ ਆਵਾਜ਼ ਮਾਰੀ ਰੁਕ ਜਾਓ। ਮੈਂ ਕਿਹਾ, ਕਹਿੰਦੇ ਕਿੱਥੋਂ ਆਏ? ਮੈਂ ਕਿਹਾ ਜੀ ਸਾਹਮਣੇ ਠੇਕੇ ਤੇ ਕੰਮ ਕਰਦਾ। ਤੇ ਮੈਨੂੰ ਇੱਥੇ ਰੋਕ ਲਿਆ, ਮੇਰੇ ਕੋਲ ਆਏ, ਮੈਂ ਕਾਗਜ਼ ਕੱਢਦਾ ਪਿਆ, ਮੇਰੇ ਹੱਥੋਂ ਕਾਗਜ਼ ਦੀ ਬੁੱਕ ਖਿੱਚ ਲਈ, ਕਹਿੰਦਾ ਆਰਸੀ ਕੱਢ।
ਕਿਆ ਗਾਲ ਕੱਢੀ ਉਹਨਾਂ ਨੇ?
ਵਰਦੀ ਲਾ ਕੇ ਆ ਜਾ, ਗਾਲ ਕੱਢ ਦੇ ਮੈਨੂੰ, ਇੱਕ ਪਿਓ ਦਾ ਹੈਗਾ ਜੇ ਇਹ, ਵਰਦੀ ਲਾ ਕੇ ਗਾਲ ਕੱਢ ਦੇਵੇ ਮੈਨੂੰ। ਮੈਂ ਇੱਕ ਪਿਓ ਦਾ ਨਹੀਂ, ਮੈਂ ਨਾ ਇੱਥੇ ਖੜਾ ਇਹਨੂੰ ਪੜਦਾ।
ਇਹ ਆਰਸੀ ਕੱਢਣ ਦਾ ਸੀ। ਮੈਂ ਕਿਹਾ ਇਹ ਨਹੀਂ ਕਿ ਕਾਗਜ਼ ਆ, ਜਿਹੜੀ ਆਰਸੀ ਟੋਕਣ ਵਾਲੀ ਹੁੰਦੀ ਉਹ ਦੇ ਦਿਓ ਮੈਨੂੰ, ਠੀਕ ਆ।
ਤੁਸੀਂ ਕਾਗਜ਼ ਖੋਏ ਕਿ ਨਹੀਂ ਖੋਏ?
ਉਹ ਇਹਨੇ ਆਰਸੀ ਕੱਢਦਾ, ਇਹ ਗਾਲਾਂ ਕੱਢਣ ਲੱਗ ਪਿਆ ਮੈਨੂੰ।
ਲੈ
ਇਹ ਉਹ ਬੋਲਿਆ ਜਿਹੜਾ ਕਦੀ ਬੋਲਿਆ ਨਾ ਹੋਵੇ ਜੀ ਮੁੰਡਾ ਮੈਨੂੰ।
ਬਣਾ ਲਓ ਕੀ ਤੁਹਾਡਾ ਮੁਲਾਜ਼ਮ ਆ ਕੇ ਇਹਨੂੰ ਕਹਿ ਰਿਹਾ ਗਵਾਹ ਬਣ ਜਾ ਫਟਾਫਟ।
ਬਹੁਤ ਗਾਲ ਬੇ- ਕੱਢੀ ਆ। ਇਹ ਅਸੀਂ ਆ ਜਿਹੜੇ ਵਰਦੀ ਕਰਕੇ ਖੜੇ ਆ, ਸਵੇਰੇ ਵਰਦੀ ਲਾਹ ਕੇ ਨਹੀਂ ਦੇ ਜੀ ਨਹੀਂ ਕਰਦਾ ਡਿਊਟੀ ਕਰਨ ਨੂੰ।
ਜਿਹੜਾ ਬੰਦਾ ਮੌਕੇ ਤੇ ਖੜਾ, ਕੀ ਗੱਲ ਫਿਰ?
ਲੁਧਿਆਣਾ ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਲੁਧਿਆਣਾ ਸ਼ਹਿਰ ਦੇ ਟ੍ਰੈਫਿਕ ਮੁਲਾਜ਼ਮਾਂ ਦੀ। ਟ੍ਰੈਫਿਕ ਮੁਲਾਜ਼ਮ ਲਗਾਤਾਰ ਵੀ ਡਿਊਟੀ ਤਾਂ ਕਰਦੇ, ਲੇਕਿਨ ਟ੍ਰੈਫਿਕ ਪੁਲਿਸ ਕਈ ਕਈ ਵਾਰ ਬਦਸਲੂਕੀ ਕਰਨ ਨੂੰ ਤਿਆਰ ਹੋ ਜਾਂਦੇ ਨੇ। ਇਹ ਮਾਮਲਾ ਲੁਧਿਆਣਾ ਦੇ ਤਾਜਪੁਰ ਤੋਂ ਸਾਹਮਣੇ ਆਇਆ। ਤਾਜਪੁਰ ਰੋਡ ਤੇ ਖੜੇ ਆ। ਇਹ ਸ਼ਖਸ ਹੈ ਜਿਸ ਨਾਲ ਬਦਸਲੂਕੀ ਕੀਤੀ ਗਈ। ਬੇਸ਼ੱਕ ਚਲਾਨ ਕੱਟ ਦੋ, ਚਲਾਨ ਕੱਟਣਾ ਲਾਜ਼ਮੀ ਬਣਦਾ ਵੀ ਹੈ, ਲੇਕਿਨ ਚਲਾਨ ਕੱਟਣ ਤੋਂ ਬਾਅਦ ਕੀ ਗੱਲਬਾਤ ਹੋਈ ਸੀ? ਨਾਮ ਕੀ ਹੈ?
ਭਾਈ ਕਾਰਤਿਕ ਨਾਮ ਹੈ ਮੇਰਾ। ਮੈਂ ਚੌਂਕ ਚੋਂ ਨਿਕਲਦਾ ਪਿਆ, ਮੈਨੂੰ ਆਵਾਜ਼ ਮਾਰੀ ਰੁਕ ਜਾਓ। ਮੈਂ ਕਿਹਾ, ਕਹਿੰਦੇ ਕਿੱਥੋਂ ਆਏ? ਮੈਂ ਕਿਹਾ ਜੀ ਸਾਹਮਣੇ ਠੇਕੇ ਤੇ ਕੰਮ ਕਰਦਾ। ਤੇ ਮੈਨੂੰ ਇੱਥੇ ਰੋਕ ਲਿਆ, ਮੇਰੇ ਕੋਲ ਆਏ, ਮੈਂ ਕਾਗਜ਼ ਕੱਢਦਾ ਪਿਆ, ਮੇਰੇ ਹੱਥੋਂ ਕਾਗਜ਼ ਦੀ ਬੁੱਕ ਖਿੱਚ ਲਈ, ਕਹਿੰਦਾ ਆਰਸੀ ਕੱਢ। ਮੈਂ ਕਿਹਾ ਤੁਹਾਡਾ ਗਾਲ ਕੱਢਣ ਦਾ ਕੀ ਮਤਲਬ ਹੈ? ਕਹਿੰਦਾ ਇਦਾਂ ਹੀ ਬੋਲੀਦਾ, ਕਹਿੰਦਾ ਸਾ- ਸਾ- ਅਸੀਂ ਇਦਾਂ ਹੀ ਬੋਲੀਦਾ। ਫਿਰ ਆ ਸਰ ਆਏ, ਕਹਿੰਦੇ ਤੁਸੀਂ ਬਹਿਸ ਹੋਣਾ, ਤੁਸੀਂ ਇੱਕ ਮੌਕੇ ਦਾ ਚਲਾਨ ਕੱਢੋ, ਤੁਸੀਂ ਹੈਲਮਟ ਨਹੀਂ ਪਾਇਆ। ਮੈਂ ਕੱਟ ਦੋ। ਉਸ ਤੋਂ ਮੇਰਾ ਮਿਸਬੀਹੇਵ ਦਾ ਵੀ ਕੱਟਦਾ, ਤਿੰਨ ਚਾਰ ਚਲਾਨ ਕੱਟਦੇ ਆਪ ਉਹ ਸਾਈਡ ਤੇ ਆ।
ਚਲੋ ਚਲਾਨ ਕੱਟ ਦਿੱਤੇ ਤੁਹਾਡੇ, ਚਲਾਨ ਕੱਟਤੇ ਮੰਨ ਲਿਆ ਜੋ ਤੁਸੀਂ ਅ, ਮੰਨ ਹਾਂ।
ਚਲਾਨ ਕੱਟ ਲਓ, ਜਿਹੜੀ ਗਲਤੀ ਹੈਗੀ ਹੈ, ਜਿਹੜੀ ਗਲਤੀ ਹੈ, ਜਿਹੜੀ ਤੁਸੀਂ ਗਾਲਾਂ ਕੱਢਦੇ ਹੋ ਉਹਦਾ ਚਲਾਨ ਕੌਣ ਕੱਟੂਗਾ? ਮੇਰਾ ਮਿਸਬੀਹੇਵ ਦਾ ਚਲਾਨ ਕੱਟਦਾ, ਇਹਨਾਂ ਦੀ ਮਿਸਬੀਹੇਵ ਦਾ ਚਲਾਨ ਕੌਣ ਕੱਟੂ?
ਕੋਈ ਗੱਲ ਨਹੀਂ, ਕਿਉਂਕਿ ਅਸੀਂ ਗਾਲਾਂ ਕੱਢਣ ਲਈ ਨਹੀਂ ਖੜੇ, ਲੋਕਾਂ ਦੀ ਹਿਫਾਜ਼ਤ ਵਾਸਤੇ ਖੜੇ ਆ।
ਤੁਸੀਂ ਨਹੀਂ ਕੱਢੀ ਜੀ, ਤੁਹਾਨੂੰ ਨਹੀਂ ਕਿਹਾ, ਤੁਸੀਂ ਨਹੀਂ ਕੱਢੀ ਗਾਲ, ਉਹਨੇ ਕੱਢੀ, ਜਿਹਨੇ ਕੱਢੀ ਉਹਨੂੰ ਅੱਗੇ ਕਰੋ।
ਸਾਡੀ ਡਿਊਟੀ ਹੈ ਡੇਲੀ। ਅੱਜ ਦੇ ਨਹੀਂ, ਅਸੀਂ ਪਹਿਲੇ ਦਿਨ ਹੀ ਡਿਊਟੀ ਕਰਨ ਲੱਗੇ।
ਹੂੰ ਹੂੰ
ਕਦੇ ਨਾਲ ਅੱਜ ਤੱਕ ਕਿਸੇ ਨਾਲ ਮਿਸਮੇਲ ਕੀਤਾ ਨਾ ਸਾਡੀ ਡਿਊਟੀ ਹੈ, ਨਾ ਅਸੀਂ ਕਰਦੇ ਆ। ਇਹਨਾਂ ਨੂੰ ਵਿਦਆਊਟ ਹੈਲਮਟ ਰੋਕਿਆ ਸੀ ਨਾ, ਮਿਸਬਿਹੇਵ ਇਹਨਾਂ ਨੇ ਕੀਤਾ ਸਾਡੇ ਨਾਲ।
ਚਲੋ ਬੰਦੇ ਦੇ ਬੇਸ਼ੱਕ ਨਰਿੰਦਰ ਭਾਜੀ
ਅਸੀਂ ਨਹੀਂ ਕੀਤਾ ਜੀ, ਪਾਗਲ ਨਹੀਂ ਫਿਰ
ਨਾ ਨਾ ਉਹ ਬੰਦਾ ਇੱਥੇ ਖੜਾ, ਸੁਣੋ ਮੇਰੀ ਗੱਲ।
ਸ਼੍ਰੀਮਾਨ ਜੀ, ਇਹ ਇਹ ਦਿਨ ਦਿਖਾ ਦਿੰਦੇ ਆ ਤੁਹਾਨੂੰ ਇਹਨਾਂ ਨੂੰ, ਇਹ
ਸ਼੍ਰੀਮਾਨ ਜੀ, ਆ ਵੇਖੋ, ਆਹ
ਆ ਲਓ ਵੀ ਮੇਰੇ ਕੋਲ ਵੀ ਦੇਖ
ਕਿਦਾਂ ਬੋਲਦੇ
ਦੇਖੋ,
ਲਓ, ਆ ਲਓ,
ਸੀਗੇ। ਇਹ
ਆਹ ਦੇਖੋ,
ਆ ਲਓ।
ਮਿਸਬਿਹੇਵ ਇਹ ਕਹਿੰਦੇ ਕਿ ਅਸੀਂ ਕਰਦੇ ਸੀ।
ਆਹ ਦੇਖੋ, ਇਹ ਕਰਨ ਦਿਆ ਕਿ ਅਸੀਂ ਕਰਨ ਦਿਆ? ਉਹ ਵੇਖੋ ਬੁੱਕ ਚੋਂ ਕਿੱਦਾਂ ਖੋਲ੍ਹਣ ਦਿਆ।
ਹੂੰ
ਆਹ ਦੇਖੋ,
ਆ ਦੇਖੋ ਤਾਂ
ਬੁੱਕ ਤਾਂ ਖੋਲਿਆ, ਤੁਸੀਂ
ਤੁਸੀਂ ਦੇਖੋ ਵੀਡੀਓ ਸਾਡੀ ਆ,
ਮਿਸਬਿਹੇਵ ਕਿਹਨੇ ਕੀਤਾ, ਦੱਸੋ ਮੈਨੂੰ।
ਨਜਾਇਜ਼ ਚਲਾਨ ਕੱਟ ਰਹੇ ਹੋ।
ਸਾਡੇ ਕੋਲ ਵੀਡੀਓ ਸਾਰੀ ਇਹਦੀ।
ਤੁਹਾਨੂੰ
ਹੂੰ ਹੂੰ
ਹਾਂ, ਆਹ ਵੇਖੋ ਕਿੱਦਾਂ ਬੁੱਕ
ਇਹ ਕਿਹਾ ਜਿਹੜੀ ਬਣਦੀ ਉਹ ਚਲਾਨ ਕੱਟੋ।
ਚਲੋ
ਆ ਲਓ ਫਿਰ ਮੇਰੇ ਵੀ ਦੇਖ ਲਓ ਵੀਡੀਓ, ਆ ਲਓ,
ਖੋਲ੍ਹਣ ਦਿਆ। ਵੇਖੋ, ਆਹ ਦੇਖੋ ਵੀਡੀਓ, ਆਹ ਦੇਖੋ
ਦਿਖਾ ਲਓ ਜੀ।
ਆ ਲਓ, ਆ ਦੇਖ ਲਓ
ਵੀਡੀਓ ਕਿੱਦਾਂ ਦੀ।
ਨਹੀਂ ਨਹੀਂ, ਇਹ ਬੁੱਕ ਇਹ ਖੋਲਣ ਦਾ ਤਾਂ ਮਕਸਦ ਕੀ ਸੀਗਾ ਬੁੱਕ?
ਹਾਂ ਹਾਂ, ਬੁੱਕ
ਭਾਈ,
ਦੇਖੋ
ਖੋਲ੍ਹਣ ਦਿਆ।
ਮੇਰਾ ਨਜਾਇਜ਼ ਮਿਸਬੀਹੇਵ ਦਾ ਚਾਰ ਪੰਜ ਉੱਥੇ ਸਰਕਲ ਕਰਤੇ।
ਤਾਂ ਪੁੱਛੋ, ਦੇਖੋ
ਮੈਂ ਕਿਹਾ ਤੁਸੀਂ ਨਜਾਇਜ਼ ਚਲਾਨ ਕਿਉਂ ਕੱਟ ਰਹੇ ਹੋ?
ਜਿਹੜੀ ਗਲਤੀ ਜਿਹੜੀ ਗਲਤੀ ਸੀ ਉਹੀ ਕੀਤਾ ਸਿਰਫ ਅਸੀਂ ਅਸੀਂ ਇਦਾਂ ਨਹੀਂ ਖੜੇ।
ਵੀਡੀਓ ਵੀ ਸੁਣੋ ਕੀ ਕਹਿ ਰਿਹਾ ਵਾਂ ਮੈਂ, ਵੀਡੀਓ ਵਿੱਚ ਸੁਣੋ ਕੀ ਕਹਿ ਰਿਹਾ ਵਾਂ ਮੈਂ।
ਨਹੀਂ, ਤੁਹਾਡੀ ਵੀਡੀਓ ਜਿਹੜੀ ਤੁਸੀਂ ਕਹਿ ਰਹੇ ਹੋ ਮਿਸਬਿਹੇਵ ਕੀਤਾ ਨੇ, ਤੁਹਾਡੇ ਕੋਲ ਕੀ ਪ੍ਰੂਫ ਹੈ ਇਹਦਾ?
ਉਹ ਮੇਰੇ ਕੋਲ ਇਹੀ ਹੈ, ਮੈਂ ਪਹਿਲਾਂ ਵੀਡੀਓ ਨਹੀਂ ਬਣਾਈ ਜਦੋਂ ਇਹਨਾਂ ਨੇ ਗਾਲ ਕੱਢੀ ਹੈ, ਜਦੋਂ ਇਹਨਾਂ ਨੇ ਨਜਾਇਜ਼ ਚਲਾਨ ਕੱਟਿਆ ਤਦੋਂ ਵੀਡੀਓ ਬਣਾਉਣ ਲੱਗਿਆ। ਮੈਂ ਕਿਹਾ ਭਾਈ ਤੁਸੀਂ ਚਲਾਨ ਕਿਉਂ ਕੱਟ ਰਹੇ ਹੋ ਨਜਾਇਜ਼ ਦਾ ਮੇਰਾ? ਕਹਿੰਦਾ ਮੈਂ ਤਾਂ ਬਣਾਉਂਗਾ ਜੀ, ਇਦਾਂ ਹੀ ਬਣਾਉਂਗਾ।
ਹੂੰ
ਜਦੋਂ ਤੁਸੀਂ ਐਲੀਗੇਸ਼ਨ ਲਾਓਗੇ ਤਾਂ ਕੀ ਕਰਾਂਗੇ?
ਗਾਲਾਂ ਕੱਢ ਰਹੇ ਉੱਪਰੋਂ ਦੀ। ਮੈਂ ਗੱਲ ਤੱਕ ਕਰਾਤੀ ਭਾਈ, ਐਲੀਗੇਸ਼ਨ ਤੁਹਾਡੇ ਤੇ ਲਾਈ ਨਹੀਂ ਭਾਈ, ਤੁਸੀਂ ਨੇੜੇ ਹੀ ਨਹੀਂ ਖੜੇ, ਤੁਸੀਂ ਨਜਾਇਜ਼ ਵਿੱਚ ਕਿਉਂ ਆ ਰਹੇ ਹੋ?
ਤੁਸੀਂ ਤੁਸੀਂ ਝੂਠੇ ਐਲੀਗੇਸ਼ਨ ਲਾਓਗੇ।
ਤੁਹਾਡਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ।
ਮੈਂ ਇੰਚਾਰਜ ਹਾਂ ਸ਼੍ਰੀਮਾਨ ਜੀ, ਮੈਂ
ਤੁਸੀਂ ਇੰਚਾਰਜ ਹੋ
ਇਹ ਨਾ
ਤੁਹਾਡਾ ਚਲਾਨ ਕੀਤਾ ਆ,
ਤੇ ਇੰਚਾਰਜ ਉਹਨੂੰ ਸਮਝਾਓ ਉਹਨਾਂ ਨੂੰ,
ਨਾ, ਇੱਕ ਮੇਰੀ ਗੱਲ ਸੁਣੋ, ਇਹ
ਮੈਂ ਚਲਾਨ ਕੀਤਾ ਤੁਹਾਡਾ, ਸਮਝਾਇਆ
ਤੁਸੀਂ ਇੰਚਾਰਜ ਹੋ ਤੇ ਉਹਨੂੰ ਸਮਝਾਓ, ਫਿਰ ਗਾਲਾਂ ਥੋੜੀ ਕੱਢੂਗਾ ਖੜ
ਸੁਣ ਲਓ ਗੱਲ
ਹੋਇਆ, ਮੈਂ ਸਮਝਾ ਕੇ ਹੀ ਰੱਖਦਾ ਇਹਨਾਂ ਨੂੰ।
ਕੇ। ਦੱਸੋ
ਤੁਸੀਂ ਆਪਣੀ ਬੇ ਸੁਣੋ ਮੇਰੀ ਗੱਲ, ਗਰਮੀ ਖਾਣ ਦੀ ਜ਼ਰੂਰਤ ਨਹੀਂ ਹੈਗੀ।
ਡੇਲੀ ਮੇਰੇ ਨਾਲ ਰਹਿੰਦੇ ਆ, ਡੇਲੀ ਡਿਊਟੀ ਕਰਦੇ ਆ। ਅੱਜ ਪਹਿਲੇ ਦਿਨ ਨਹੀਂ ਕੋਈ ਲੱਗਿਆ ਸੀ ਕਰਨ।
ਇਹ ਇਲਾਕੇ ਦਾ ਪੂਰਾ ਇੰਚਾਰਜ ਲਗਾਇਆ ਗਿਆ ਵਾ, ਲੇਕਿਨ ਇਹਨਾਂ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਤੁਹਾਡਾ ਸ਼੍ਰੀਮਾਨ
ਅਸੀਂ ਗਾਲਾਂ ਕੱਢਣ ਲਈ ਨਹੀਂ ਖੜੇ ਸ਼੍ਰੀਮਾਨ ਜੀ।
ਇਹਨਾਂ ਨਾਲ ਭਾਜੀ ਕਹਿ ਕੇ ਗੱਲ ਕੀਤੀ, ਇਹਨਾਂ ਨਾਲ ਭਾਜੀ ਕਹਿ ਕੇ ਗੱਲ
ਤੋਂ ਇਲਾਵਾ ਗੱਲ ਨਹੀਂ ਕਰ ਰਹੇ ਉਹ ਨਹੀਂ।
ਭਾਜੀ ਨੇ
ਅਗਰ ਇਹਨਾਂ ਦਾ ਵਜੂ
ਕੀਤੀ
ਯਾਰ ਯਾਰ ਕਰਕੇ ਗੱਲਾਂ ਕਰਦਾ, ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ ਹੈਗੀ।
ਇਹਨਾਂ ਦਾ ਜਦੋਂ ਪੰਗਾ ਪਿਆ ਵਾ, ਇਹਨਾਂ ਜਦੋਂ ਪੰਗਾ ਪਿਆ ਵਾ ਤੇ ਵੱਡਾ ਹੀ ਆ ਕੇ ਸੁਲਝਾਊਗਾ। ਹੁਣ ਉਹ ਉਹਨਾਂ ਦੇ
ਤੇ ਵੱਡੇ ਆ ਕੇ ਕਹਿੰਦੇ ਪਹਿਲਾਂ ਤੁਹਾਡਾ ਮੌਕੇ ਦਾ ਚਲਾਨ ਕੱਟ ਦਿੰਦੇ ਆ ਹੈਲਮਟ ਦਾ। ਮੈਂ ਕਿਹਾ ਕੱਟ ਲਓ ਜੀ, ਜਿਹੜੀ ਮੇਰੀ ਗਲਤੀ ਹੈ ਤੁਸੀਂ ਕੱਟ ਲਓ।
ਮੌਕੇ ਤਾਂ ਤੁਸੀਂ ਪੈ ਸ਼੍ਰੀਮਾਨ ਜੀ,
ਪਹਿਲਾਂ ਹੈਲਮਟ ਦਾ ਕਰਕੇ ਨਾਲ ਤਿੰਨ ਮੋਰੀਆਂ ਹੋਰ ਬਣਾਤੀਆਂ ਉਹਦੇ ਉੱਤੇ।
ਸ਼੍ਰੀਮਾਨ ਜੀ, ਮੌਕੇ ਮੌਕੇ ਦਾ ਕੋਈ ਮੌਕੇ ਦਾ ਕੈਸ਼ ਦੇਵੇ ਜਾਂ ਮਸ਼ੀਨ 'ਚ ਕਰਾਵੇ।
ਮੈਂ ਕਿਹਾ ਫਿਰ ਤੁਸੀਂ ਨਜਾਇਜ਼ ਕਿਉਂ ਕਰ ਰਹੇ ਹੋ ਹੁਣ ਤੁਸੀਂ? ਲੈ ਲਓ ਕੈਸ਼, ਤੁਹਾਨੂੰ ਕੈਸ਼ ਮਨਾ ਭਾਜੀ, ਹੱਦ ਹੈ ਤੁਹਾਡੀ।
ਹੁਣ ਬਾਅਦ 'ਚ ਨਹੀਂ ਲਾ, ਦੋ ਚਲਾਨ ਨਹੀਂ ਹੁੰਦੇ ਜਦੋਂ ਆਰਸੀ ਦੇ ਕੇ ਕੋਰਟ 'ਚ
ਕਿੰਨੇ ਚਲਾਨ ਕੀਤੇ
ਤੁਸੀਂ
ਕੋਰਟ
ਨਰਿੰਦਰ ਭਾਜੀ, ਕਿੰਨੇ ਚਲਾਨ ਕੀਤੇ ਗਏ?
ਚਲਾਨ ਕੱਟਦਾ ਭਾਜੀ, ਮੁੱਕਰੀ ਗੱਲ ਦੱਸੋ ਜਿਹੜੀ ਉਹਨੇ ਮੈਨੂੰ ਗਾਲ ਕੱਢੀ, ਮੁੱਕਰੀ ਗੱਲ ਕਰੋ ਮੇਰੇ ਨਾਲ।
ਸ਼੍ਰੀਮਾਨ ਜੀ ਕੋਰਟ ਵਾਲੀ ਬੁੱਕ ਚਲਾਨ ਕੀਤਾ ਆ, ਕੈਸ਼ ਵਾਲਾ ਕਿੱਦਾਂ ਕਰ ਦਈਏ ਦੁਬਾਰੇ?
ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਜਾ ਰਿਹਾ ਕਿ ਗਾਲੀ ਗਾਲੀ ਗਲੋਚ ਕੱਢੀ?
ਕੋਈ ਗੱਲ ਨਹੀਂ ਕੱਢੀ,
ਆਹ ਵੇਖੋ ਜੀ ਇਹਨਾਂ ਦੇ
ਇਹ ਤੁਹਾਡੇ
ਆ ਭਾਜੀ
ਹਾਲਤ,
ਨਹੀਂ ਨਹੀਂ ਇਹ ਤਾਂ ਮੈਂ ਚੀਜ਼ ਦੇਖ ਲਈ।
ਪਹਿਲਾਂ ਦੀ ਵੀਡੀਓ
ਨਹੀਂ,
ਇਹਨਾਂ ਦੀ
ਦਿਖਾਓ ਮੈਨੂੰ,
ਜਦੋਂ
ਹਾਲਤ ਵੇਖੋ ਜੀ, ਇਹ ਕਿੱਦਾਂ
ਦੱਸ
ਚੈੱਕ ਕਰ ਲਓ।
ਬੋਲ ਰਹੇ ਆ।
ਲੈ ਗਾਲ ਕੱਢੀ ਕਿ ਨਹੀਂ ਕੱਢੀ?
ਆਹ ਦੇਖੋ ਤੁਸੀਂ ਕਿੱਦਾਂ ਬੁੱਕ ਤੋਂ ਖੋ ਰਹੇ ਆ।
ਕਿਉਂ ਗਾਲਾਂ ਕੱਢਾਂਗੇ ਜੀ? ਗਾਲਾਂ ਕੱਢਣ ਲਈ ਖੜੇ ਆ,
ਤੁਸੀਂ ਥੋੜੀ ਕੱਢੀ ਹੈ, ਤੁਹਾਨੂੰ ਕੋਈ ਬੋਲ ਹੀ ਨਹੀਂ ਰਿਹਾ, ਤੁਸੀਂ ਵਿੱਚ ਕਿਉਂ
ਆਹ ਵੇਖੋ ਕਿੱਦਾਂ ਬੋਲ ਰਿਹਾ ਇੰਸਪੈਕਟਰ, ਉਹ ਵੇਖੋ, ਉਹ ਵੇਖੋ, ਦੇ
ਮੈਂ ਨਾਲ ਹੀ ਆ।
ਕਹਿ ਰਹੇ ਹੋ?
ਦਿਓ, ਵੇਖੋ, ਉਹ ਵੇਖੋ,
ਇਹਦੇ ਚ ਆਡੀਓ ਕੀ
ਤੁਸੀਂ ਨਾਲ ਨਹੀਂ
ਉਹ
ਹੈ ਇਹਦੇ?
ਸੀਗੇ,
ਬਿਲਕੁਲ ਨਹੀਂ, ਅਸੀਂ ਗਾਲਾਂ ਕੱਢਦੇ।
ਵੇਖੋ ਬੁੱਕ ਆ, ਉਹ
ਮੈਂ
ਬਸ ਕਰਿਆ ਕਰੋ।
ਵੇਖੋ, ਆਹ
ਦਿਖਾਓ ਇੱਕ ਮਿੰਟ।
ਇਹ ਤਾਂ ਅਸੀਂ
ਤੁਸੀਂ ਕਿਹਾ ਤਾਂ
ਵੇਖੋ ਤੁਸੀਂ,
ਰੋਜ਼ ਗਾਲਾਂ ਅਸੀਂ ਗਾਲਾਂ
ਤਿੰਨ ਘੰਟੇ ਆ ਕੇ ਮੈਂ ਵੀਹ ਹਜ਼ਾਰ ਕੱਟਦਾ, ਮੇਰਾ
ਆਹ ਵੇਖੋ
ਕੱਢਣ ਲਈ ਨਹੀਂ ਆਉਂਦੇ,
ਚਲਾਨ ਕੌਣ ਕੱਟੂਗਾ?
ਤੁਸੀਂ ਇਹਨਾਂ ਦੀ ਹਾਲਤ ਵੇਖੋ।
ਡਿਊਟੀ ਕਰਨ ਲਈ ਆਉਂਦੇ ਆ।
ਗਾਲ ਗਾਲਾਂ ਇੰਨੀਆਂ ਕੱਢੀਆਂ ਨੇ ਮੈਨੂੰ ਜਿੰਨੀ ਕੋਈ ਲੱਖ ਨਹੀਂ ਕੋਈ ਹੈਗਾ।
ਹਾਂ, ਤੁਸੀਂ ਇਹਨਾਂ ਨੂੰ ਪੱਟਦੇ ਪਏ ਹੋ, ਗਵਾਹ ਬਣਾ ਲਓ।
ਬਹੁਤ ਗਾਲ ਬੇ- ਕੱਢੀ ਆ।
ਉਹ ਤੁਹਾਡਾ ਮੁਲਾਜ਼ਮ ਆ ਕੇ ਇਹਨੂੰ ਕਹਿ ਰਿਹਾ ਗਵਾਹ ਬਣ ਜਾ ਫਟਾਫਟ ਨਜਾਇਜ਼।
ਇਹ ਅਸੀਂ ਆ ਜਿਹੜੇ ਵਰਦੀ ਕਰਕੇ ਖੜੇ ਆ, ਸਵੇਰੇ ਵਰਦੀ ਲਾ ਲਈਏ, ਨਹੀਂ ਤੇ ਜੀ ਨਹੀਂ ਕਰਦਾ ਡਿਊਟੀ ਕਰਨ ਨੂੰ।
ਜਿਹੜਾ ਬੰਦਾ ਮੌਕੇ ਤੇ ਖੜਾ, ਕੀ ਗੱਲ ਫਿਰ ਕਿਉਂ
ਤੇ ਨਜਾਇਜ਼ ਗਵਾਹ ਕਿਉਂ ਬਣੂਗਾ?
ਇਹ ਇਹਨਾਂ ਗੱਲਾਂ ਕਾਰਨ
ਬਣ ਜੇ ਗਵਾਹ? ਝੂਠਾ
ਕਿਉਂ ਨਹੀਂ ਬਣਿਆ ਉਹ?
ਕੇ ਕਰਕੇ ਸਾਡਾ ਡਿਊਟੀ
ਬਣਾਉਣਾ ਪਿਆ ਅਸੀਂ ਕੋਈ
ਉਹ ਕਿਉਂ ਨਹੀਂ ਬਣਿਆ ਗਵਾਹ?
ਕਰਨ ਨੂੰ ਬਿਲਕੁਲ ਨਹੀਂ ਜੀ ਕਰਦਾ। ਆ ਤੁਸੀਂ ਆਪ ਹੀ ਵੇਖ ਲਓ, ਆਹ ਵੇਖੋ ਵੀਡੀਓ ਇਹਦੀ, ਆਹ
ਭਾਈ ਇਹਨੂੰ ਪੁੱਛੋ ਕਿਉਂ ਨਹੀਂ ਗਵਾਹ ਬਣਿਆ, ਨਜਾਇਜ਼ ਪੁੱਛਦੇ ਇਹਨੂੰ।
ਇੱਕ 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 ਮਿੰਟ, ਤੁਸੀਂ ਕਿੱਥੇ ਖੜੇ ਸੀਗੇ?
ਵੇਖੋ, ਆਹ ਵੀਡੀਓ ਵੇਖੋ ਇਹਦੀ।
ਜਿਸ ਟਾਈਮ ਬਈ ਇਹਨਾਂ ਨੇ ਹੋਇਆ, ਉਸ ਟਾਈਮ ਤਾਂ ਮੈਂ ਇੱਥੇ ਖੜਾ ਨਹੀਂ ਸੀ।
ਤੁਹਾਡੇ ਸਾਹਮਣੇ ਕੋਈ ਗਾਲੀ ਗਲੋਚ ਹੋਈ?
ਨਹੀਂ,
ਤੈਨੂੰ ਆ ਕੇ ਕੀ ਕਿਹਾ?
ਕੱਢੀ ਆ? ਪੁੱਛੋ,
ਨਜਾਇਜ਼ ਗਵਾਹ ਬਣ ਜਾ।
ਮੈਨੇ ਮੈਨੂੰ ਇਹ ਕਿਹਾ ਕਿ ਇੱਥੇ ਮਤਲਬ ਇਹਨਾਂ ਆਪਸ 'ਚ ਹੋ ਰਿਹਾ ਸੀਗਾ ਕਿ ਕਹਿੰਦੇ ਕਿ ਆਪਣਾ ਨਾਂ ਲਿਖਾ, ਕਿੱਦਾਂ ਕੀ ਆ।
ਹੂੰ ਨਹੀਂ,
ਨਾ ਹੀ
ਮੈਂ ਕਿਹਾ ਮੈਂ ਨਹੀਂ ਲਿਖਾ ਸਕਦਾ।
ਜੋ ਜੋ ਅਲਫਾਜ਼ ਯੂਜ਼ ਕੀਤੇ ਗਏ, ਗਾਲੀ ਕੱਢੀ ਗਈ ਹੈ ਮੁਲਾਜ਼ਮ ਵੱਲੋਂ, ਕੱਢੀ ਗਈ ਸੀਗੀ ਤੁਹਾਡੇ ਸਾਹਮਣੇ?
ਨਹੀਂ ਦੱਸ ਰਹੇ ਸੀਗੇ।
ਨਹੀਂ, ਉਸ ਟਾਈਮ ਮੇਰੇ ਸਾਹਮਣੇ ਨਹੀਂ ਕੱਢੀ ਗਈ ਕਿਉਂਕਿ ਮੈਂ ਨਹੀਂ ਸੀਗਾ।
ਇਹਨੂੰ ਕਹਿੰਦੇ ਗਵਾਹ ਬਣ ਜਾ, ਨਜਾਇਜ਼ ਗਵਾਹ ਬਣ ਜਾ।
ਤੁਹਾਨੂੰ ਕੀ ਕਿਹਾ ਗਿਆ?
ਕਾਹਦਾ ਗਵਾਹ ਬਣਾਉਣਾ ਯਾਰ ਅਸੀਂ ਕੋਈ?
ਗਵਾਹ ਬਣਾ ਰਹੇ ਸੀ ਤੁਹਾਨੂੰ?
ਹਾਂਜੀ, ਗਵਾਹ ਬਣਾ ਰਹੇ ਸੀਗੇ।
ਕੀ ਕਿਹਾ ਜਾ ਰਿਹਾ? ਗਵਾਹ ਕਿਸ ਤੌਰ ਤੇ ਬਣਾਇਆ ਜਾ ਰਿਹਾ ਸੀਗਾ?
ਚਲਾਨ ਕੀਤਾ ਤੁਹਾਡਾ,
ਬਸ ਇਹਨੇ ਇਹ ਕਿਹਾ ਕਿ ਮੈਂ ਗਵਾਹ ਬਣਾਉਣਾ ਚਾਹੀਦਾ ਵਾ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਮੈਂ ਨਹੀਂ ਦੇ ਸਕਦਾ ਇਸ ਗੱਲ।
ਮੁਲਾਜ਼ਮ ਕਹਿੰਦੇ ਗਵਾਹ ਬਣ ਜਾਓ।
ਹਾਂ,
ਕਾਹਦਾ ਗਵਾਹ ਬਣ ਜਾਓ?
ਉਹਨਾਂ ਨੇ ਉਹਨਾਂ ਨੇ ਕਿਹਾ ਕਿ ਮਤਲਬ ਸਾਨੂੰ ਲਿਖਣਾ ਪੈਣਾ ਵਾ ਬਸ।
ਅੱਛਾ,
ਕਿ ਮੌਕੇ ਤੇ ਗਵਾਹ ਬਣ ਜਾਓ।
ਹਾਂ, ਮੌਕੇ ਤੇ ਮਤਲਬ ਲਿਖਵਾਉਣਾ ਪੈਣਾ ਆਪਣਾ ਡਰੈ- ਕਹਿੰਦੇ ਆਪਣਾ ਐਡਰੈਸ ਦੱਸ ਉਹ।
ਮੈਂ ਕਿਹਾ ਭਰਾ ਜੇ ਤੂੰ ਦੇਖਿਆ ਮੈਨੂੰ ਗਲਤ ਬੋਲਦੇ ਨੂੰ ਤੂੰ ਬਣ ਜਾ।
ਮੈਂ ਕਿਹਾ ਮੈਂ ਨਹੀਂ ਦੱਸ ਸਕਦਾ ਜੀ।
ਜਿਹੜਾ ਬੰਦਾ ਹਾਜ਼ਰ ਖੜਾ, ਤੁਸੀਂ ਖੜੇ ਹੋ, ਇੱਕ ਮਿੰਟ, ਤੁਹਾਡੇ ਸਾਹਮਣੇ ਕੀ ਹੋਇਆ?
ਨਾਲੇ ਭਾਜੀ ਪਤਾ ਕੀ ਹੈ, ਹਾਂ
ਤੁਸੀਂ ਤੁਹਾਨੂੰ ਪੁੱਛਾਂਗੇ ਨਾ, ਤੁਹਾਡੇ ਸਾਹਮਣੇ ਕੋਈ ਗੱਲ ਹੋਈ ਆ?
ਹੂੰ ਹੂੰ ਨਹੀਂ, ਹੁਣ ਮੇਰੀ ਗੱਲ ਸੁਣੋ, ਚਲੋ ਵੀਡੀਓ ਤਾਂ ਬਾਹਰ ਦੀ ਬਾਅਦ ਵਿੱਚ ਬਣ ਗਈ, ਲੇਕਿਨ ਪਹਿਲੇ ਜਦੋਂ ਉਹਨੂੰ ਰੋਕਿਆ ਗਿਆ ਸੀਗਾ, ਉਹ ਤੇ ਜੋ ਚੈਨਲ ਆ ਕੈਮਰੇ ਚੱਲਦੇ ਚ ਵੀਡੀਓ ਨਹੀਂ ਆਈ।
ਜਿਹੜਾ ਬੰਦਾ ਹਾਜ਼ਰ ਖੜਾ, ਉਹਨੂੰ ਪੁੱਛਾਂਗੇ ਗਾਲ ਕੱਢੀ ਕਿਸੇ ਨੇ? ਦੱਸੋ ਭਾਈ ਸਾਹਿਬ। ਅਸੀਂ ਗਾਲਾਂ, ਸ਼੍ਰੀ ਵਿਸ਼ਾਲ ਜੀ, ਅਸੀਂ ਅਸੀਂ ਕੋਈ ਗਾਲਾਂ ਕੱਢਣ ਲਈ ਨਹੀਂ ਖੜੇ, ਨਾ ਅਸੀਂ ਗਾਲਾਂ ਕੱਢਦੇ
ਨਹੀਂ ਨਹੀਂ, ਮੈਂ ਮੰਨਦਾ,
ਭਾਈ ਤੁਸੀਂ ਤਾਂ
ਆ।
ਮੈਂ ਮੰਨਦਾ
ਕੱਢੀ ਹੋਈ ਨਹੀਂ, ਤੁਸੀਂ ਤਾਂ ਕੱਢੀ ਹੋਈ ਨਹੀਂ ਗਾਲ।
ਤੁਸੀਂ ਇਹ ਗੱਲ ਨੂੰ ਮੰਨਦੇ ਹੋ? ਦੱਸੋ ਮੈਨੂੰ ਪਹਿਲਾਂ।
ਤੁਹਾਡੇ ਤੇ ਤਾਂ ਐਲੀਗੇਸ਼ਨ ਲਗਾਈ ਹੈ।
ਜੇ ਕੋਈ ਝੂਠੇ ਨਹੀਂ,
ਮੈਨੂੰ ਇੰਨਾ ਪਤਾ ਕਿ ਮੁਲਾਜ਼ਮ ਗਾਲ ਨਹੀਂ
ਤੁਹਾਡੇ ਤੇ ਲਗਾਈ ਨਹੀਂ,
ਝੂਠੇ ਝੂਠੇ
ਕੱਢਦੇ,
ਤੁਸੀਂ ਖੜੇ ਹੀ ਸਾਈਡ ਤੇ ਹੀ
ਐਲੀਗੇਸ਼ਨ ਕੋਈ
ਮੈਨੂੰ ਤਾਂ ਇੰਨਾ ਪਤਾ ਮੁਲਾਜ਼ਮ ਗਾਲ ਨਹੀਂ
ਚਲੋ।
ਝੂਠੇ ਕੋਈ ਐਲੀਗੇਸ਼ਨ ਲਾਊਗਾ ਤਾਂ ਉਹਨੂੰ ਕੋਈ ਉਹਦਾ ਅਸੀਂ ਕੋਈ ਕਿਸੇ ਨੂੰ ਕਵਾਂਗੇ ਨਾ?
ਕੱਢਣਗੇ।
ਜਾਂ ਦੱਸੋ, ਤੁਹਾਡੇ ਸਾਹਮਣੇ ਕੁਝ ਹੋਇਆ?
ਭਾਈ ਤੁਸੀਂ ਸੀਗੇ ਨਹੀਂ, ਤੁਸੀਂ
ਨਹੀਂ, ਤੁਹਾਡੇ ਇਸ 'ਚ ਰਿਕਾਰਡਿੰਗ ਹੋਈ ਹੈ ਕੁਝ?
ਭਾਈ ਸਾਹਿਬ, ਇੱਕ ਮਿੰਟ, ਪਹਿਲਾਂ ਤਾਂ ਇਹ ਇੱਕ ਗੱਲ ਦੱਸੋ, ਇੱਕ ਗੱਲ ਦੱਸੋ ਕਿ ਤੁਹਾਡੇ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ ਯਾਰ, ਮੇਰੀ ਗੱਲ ਸੁਣੋ।
ਕਿੱਦਾਂ ਕਹਿ ਰਹੇ ਹੋ ਮੈਂ ਝੂਠਾ ਐਲੀਗੇਸ਼ਨ ਲਾ ਰਿਹਾ? ਤੁਸੀਂ ਇਹ ਦੱਸੋ, ਤੁਸੀਂ ਇੱਥੇ ਖੜੇ ਸੀਗੇ ਭਾਜੀ, ਤੁਸੀਂ ਮੈਨੂੰ ਰੋਕਿਆ? ਤੁਸੀਂ ਦੱਸੋ, ਤੁਸੀਂ ਰੋਕਿਆ ਮੈਨੂੰ?
ਤੁਹਾਡੇ ਨਾਲ ਕੋਈ ਸਾਡੇ ਨਾਲ ਨਹੀਂ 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 ਕੋਈ ਦੁਸ਼ਮਣੀ ਤੁਹਾਡੇ ਨਾਲ ਸਾਡੀ?
ਭਾਈ ਤੁਹਾਡੀ ਸੁਣੀ ਜਾਵਾਂ, ਤੁਸੀਂ ਚਲਾਨ ਵੀ ਕੱਟਦਾ, ਸੁਣਾ ਵੀ ਮੈਂ ਤੁਹਾਡੀ ਕਾਹਦੇ ਵਾਸਤੇ ਸੁਣਾ? ਮੈਂ ਤੁਹਾਡੇ ਤੋਂ ਲੈ ਕੇ ਥੋੜੀ ਕਰਨਾ ਯਾਰ।
ਤਾਂ ਸਪੈਸ਼ਲ ਤੁਹਾਨੂੰ ਰੋਕਿਆ, ਹੋਰ ਵੀ ਰੋਕਿਆ, ਰੋਕੇ ਨੇ।
ਤੇ ਰੋਕਿਆ, ਬਾਕੀਆਂ ਨੂੰ ਰੋਕੋ, ਕਿਉਂ ਨਹੀਂ ਰੋਕਦੇ ਪਏ? ਮੈਨੂੰ ਗਾਲ ਦਾ ਜਵਾਬ ਦਿਓ, ਮੇਰਾ ਚਲਾਨ ਕੱਟਦਾ ਮੈਂ ਭਰ ਦੂੰਗਾ।
ਗਾਲ ਅਸੀਂ ਅਸੀਂ ਕੱਢਦੇ ਨਹੀਂ ਗਾਲਾਂ,
ਤੁਸੀਂ ਕੱਢੀ ਨਹੀਂ, ਇਹਨੇ ਗਾਲ ਕੱਢੀ, ਇਹਨੂੰ ਕੋ ਮਾਫੀ ਮੰਗੇ।
ਗਾਲ ਕੱਢੀ ਨਹੀਂ ਹੈ ਜਦੋਂ ਕੋਈ ਗਾਲ ਬਣਾਈ।
ਨਜਾਇਜ਼ ਥੋੜੀ ਕਰੋਗੇ ਤੁਸੀਂ ਯਾਰ।
ਅਸੀਂ ਇੱਥੇ ਇਕੱਠੇ ਤਾਂ ਖੜੇ ਆ,
ਤੁਸੀਂ ਵਰਦੀ ਦਾ ਨਜਾਇਜ਼ ਫਾਇਦਾ ਚੱਕਦੇ ਹੋ। ਤੁਹਾਡੀ ਇੱਜ਼ਤ ਕਰਕੇ ਇੱਥੇ ਖੜਾ, ਮੈਨੂੰ ਰੋਕ ਲੈ ਤੇ ਮੈਂ ਖਿੱਚ ਦਿੰਦਾ ਐਕਟਿਵਾ।
ਤੁਹਾਡੇ ਲੋਕਾਂ ਲਈ ਕਰਦੇ ਆ।
ਤੁਹਾਡੇ ਤੋਂ ਗੱਡੀ ਵੀ ਨਹੀਂ ਮੁੜ ਰਹੀ ਜਿੱਥੇ ਤੱਕ ਮੈਂ ਪਹੁੰਚ ਜਾਣਾ ਸੀ।
ਤੁਸੀਂ ਹੈਲਮਟ ਆਪਣੀ ਸੇਫਟੀ ਲਈ ਪਾਉਣਾ, ਰੋਜ਼ ਜਾ ਕੇ ਸਕੂਲਾਂ 'ਚ ਵੀ ਦੱਸਦੇ ਆ।
ਸੇਫਟੀ ਲਈ ਖੜਾ ਇੱਥੇ, ਤੁਸੀਂ ਨਜਾਇਜ਼ ਚਲਾਨ ਥੋੜੀ ਕੱਟੋਗੇ। ਮੇਰਾ ਪੰਜ ਹਜ਼ਾਰ ਚਲਾਨ ਕੱਟਦਾ ਕੌਣ ਭਰੂਗਾ?
ਨਜਾਇਜ਼ ਨਜਾਇਜ਼ ਕਿਉਂ ਕਰਾਂਗੇ?
ਨਜਾਇਜ਼ ਹੀ ਕੀਤਾ ਮੇਰਾ।
ਜਿਹੜੀ ਗਲਤੀ ਆ ਉਹਦਾ ਕਰਾਂਗੇ।
ਜਿਹੜੀ ਉਹਨੇ ਗਾਲ ਕੱਢੀ ਉਹਦਾ ਚਲਾਨ ਕੌਣ ਕੱਟੂਗਾ?
ਗਲਤੀ ਗਾਲ ਅਸੀਂ ਕੱਢੀ ਨਹੀਂ ਹੈਗੀ,
ਲੈ ਨਜਾਇਜ਼ ਹੀ ਕਰੀ ਜਾਂਦੇ ਤੁਸੀਂ ਯਾਰ।
ਅਸੀਂ ਗਾਲਾਂ ਕੱਢਣ ਲਈ ਨਹੀਂ ਖੜੇ ਹੈਗੇ, ਲੋਕਾਂ ਦੀ ਹਿਫਾਜ਼ਤ ਲਈ ਖੜੇ ਆ।
ਤੁਸੀਂ ਕੱਢੀ ਨਹੀਂ, ਉਹਨੇ ਕੱਢੀ ਹੈ। ਤੁਸੀਂ ਕਿਉਂ ਵਿੱਚ ਬੋਲ ਰਹੇ ਹੋ?
ਸ਼੍ਰੀ ਉਹਨੇ ਕਿਹੜਾ ਵੀ ਮੇਰੇ
ਉਹਨੂੰ ਅੱਗੇ ਕਰੋ, ਕਿਉਂ ਨਹੀਂ ਬੋਲਦਾ ਪਿਆ ਕੁਛ?
ਯਾਰ ਇੱਕ ਇੱਕ ਛੋਟੀ ਜਿਹੀ ਗੱਲ ਕਹਿਣ ਲੱਗਾ ਤੁਹਾਨੂੰ ਮੈਂ।
ਇੱਕ ਮੂਰਖਾ ਲੋਕ ਵੀ ਬਣ ਜਾਵੇ, ਨਾਲ ਹੀ ਬਿਨਾਂ ਵਜ੍ਹਾ ਬੋਲੀ ਜਾਵੇ, ਹੋਰ ਕੀ
ਤੇ ਮੂੰਹ ਰੱਖੋ, ਮੈਨੂੰ ਨਾ ਮੂੰਹ ਰੱਖ ਬੋਲੋ।
ਨਰਿੰਦਰ ਭਾਜੀ,
ਹੈ ਇਹ?
ਬਿਨਾਂ ਵਜ੍ਹਾ ਤਮਾਸ਼ਾ ਬਣਾਇਆ ਯਾਰ।
ਉਮਰ 'ਚ ਵੱਡਾ, ਸੁਣ ਲਓ, ਸੁਣ ਤਾਂ ਲਓ, ਉਮਰ 'ਚ ਨਹੀਂ ਨਹੀਂ
ਭਾਈ ਉਮਰ 'ਚ ਗਾਲਾਂ ਮਾਂ ਭੈਣ ਦੀਆਂ ਥੋੜੀ ਸੁਣਾਂਗੇ ਆਪਾਂ। ਜੇ ਉਹਨਾਂ ਦੀਆਂ ਮਾਵਾਂ ਭੈਣਾਂ ਨੇ, ਸਾਡੀਆਂ ਵੀ ਮਾਵਾਂ ਭੈਣਾਂ ਨੇ। ਇਹ ਕਿੱਦਾਂ ਕਿੱਦਾਂ ਕੱਢ ਦੂਗਾ ਮਾਂ ਦੀ ਗਾਲ ਮੈਨੂੰ? ਵਰਦੀ ਲਾ ਕੇ ਆਵੇ, ਗਾਲ ਕੱਢ ਕੇ ਦਿਖਾਵੇ ਮੈਨੂੰ।
ਬੰਦਾ ਇੰਨਾ ਨਹੀਂ ਝੂਠ ਬੋਲ ਸਕਦਾ, ਬੰਦਾ ਇੰਨਾ ਤਾਂ ਨਹੀਂ ਕਹਿ ਗਾਲ ਕੱਢੀ ਹੋਣੀ ਹੈ।
ਵਰਦੀ ਲਾ ਕੇ ਆ ਜਾ, ਗਾਲ ਕੱਢ ਦੇ ਮੈਨੂੰ। ਇੱਕ ਪਿਓ ਦਾ ਹੈਗਾ ਜੇ ਇਹ, ਵਰਦੀ ਲਾ ਕੇ ਗਾਲ ਕੱਢ ਦੇਵੇ ਮੈਨੂੰ। ਮੈਂ ਇੱਕ ਪਿਓ ਦਾ ਨਹੀਂ, ਮੈਂ ਨਾ ਇੱਥੇ ਖੜਾ ਇਹਨੂੰ ਪੜਦਾ ਨਹੀਂ। ਇਹ ਥੋੜੀ ਗਾਲਾਂ ਕੱਢੋਗੇ ਤੁਸੀਂ? ਵਰਦੀ ਪਾਈ ਤੁਸੀਂ ਮਾਂ ਭੈਣ ਦੀ ਗਾਲਾਂ ਕੱਢੀ ਜਾਓਗੇ? ਚੋਰ ਥੋੜੀ ਹੈ ਮੈਂ ਇੱਥੇ ਤੇਰਾ ਖੜਾ।
ਠੀਕ ਆ ਯਾਰ,
ਨਜਾਇਜ਼ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ।
ਚਲੋ ਸੇਫਟੀ ਵਾਸਤੇ ਹੀ ਖੜੇ ਨੇ ਉਹ ਵੀ, ਇਹ ਨਹੀਂ ਹੈਗਾ ਕਿ ਮਤਲਬ ਨਹੀਂ ਖੜੇ, ਲੇਕਿਨ ਤੁਹਾਡੇ ਦਿਲ 'ਚ ਕੋਈ ਗੱਲ ਹੈਗੀ ਸੀਗੀ, ਗਾਲ ਕੱਢੀ ਹੈ।
ਲੋਕਾਂ ਵਾਸਤੇ ਖੜੇ ਆ ਅਸੀਂ, ਨਾ ਕਿ ਨਜਾਇਜ਼।
ਭਾਈ ਰੋਕਿਆ ਇੱਥੇ ਆ ਕੇ, ਐਕਟਿਵਾ ਰੋਕੀ, ਕਾਗਜ਼ ਕੱਢ ਕੇ ਦਿਖਾ ਦੇ। ਇੱਕ ਵੀ ਕਾਗਜ਼ ਨਾ ਆਪਣੀ ਐਕਟਿਵਾ ਪੂਰਾ ਹੋਵੇ, ਮੇਰਾ ਜਿਹੜਾ ਮਰਜ਼ੀ ਚਲਾਨ ਕੱਢ ਦੇ, ਐਕਟਿਵਾ ਬੌਂਡ ਕਰ ਦੇਵੇ। ਐਕਟਿਵਾ 'ਚ ਐਡੀ ਥੱਦੀ ਪਈ ਕਾਗਜ਼ਾਂ ਦੀ, ਆਰਸੀ ਨਿਕਲਣ ਟਾਈਮ ਤਾਂ ਲੱਗੂ। ਸਿੱਧਾ ਕੋਲਿਆ, ਕਹਿੰਦਾ ਮੈਂ ਕੱਢਦਾ ਦੇ ਇੱਧਰ। ਮੈਂ ਕਿਹਾ ਭਾਈ ਤੁਸੀਂ ਗਾਲ ਕਿਉਂ ਕੱਢ ਰਹੇ ਹੋ ਦੱਸੋ? ਕੈਮਰੇ ਲੱਗੇ ਤੇ ਕਢਾ ਲਓ ਰਿਕਾਰਡਿੰਗ, ਖਿੱਚ ਕੇ ਨਾਲ ਲੈ ਕੇ ਗਿਆ ਹੋਵੇ ਇੱਧਰੋਂ ਦੀ। ਮੈਂ ਮਾਂ ਦੀ ਗੱਲ ਕਿਉਂ ਸੁਣਾ? ਮੈਂ ਤਾਂ ਲੈ ਕੇ ਥੋੜੀ ਕਰਨਾ ਜਾਂ ਮੇਰੇ ਘਰੇ ਰੋਟੀ ਬਣਦਾ ਇਹ।
ਲੇਕਿਨ ਇਹਦੇ 'ਚ ਮਿਸਅੰਡਰਸਟੈਂਡਿੰਗ ਤਾਂ ਹੋਈ ਹੈ ਭਾਜੀ, ਬੰਦਾ ਇੰਨਾ ਤੱਤਾ ਤਾਂ ਨਹੀਂ ਹੋਊਗਾ ਕਿ ਇੰਨਾ ਆਰੋਪ ਲਗਾਉਣ ਲੱਗ ਜੇ, ਕੁਛ ਤਾਂ ਮਿਸਅੰਡਰਸਟੈਂਡਿੰਗ ਹੋਈ ਹੋਊਗੀ।
ਜੇ ਮੈਂ ਝੂਠ ਬੋਲਾਂ, ਮੈਂ ਕਦੋਂ ਚਲਾਨ ਕਰਾ ਕੇ ਨਿਕਲ ਜਾਵਾਂ ਇੱਥੋਂ ਦੀ?
ਮੈਂ ਉਹਨੂੰ ਉੱਥੋਂ ਰੋਕਿਆ, ਇੱਥੇ ਆਣ ਕੇ ਰੋਕਿਆ। ਮੈਂ ਕਿਹਾ ਜੀ ਆਰਸੀ ਦੇ ਦਿਓ ਮੈਨੂੰ, ਲਾਇਸੈਂਸ ਦੇ ਦਿਓ ਆਪਣਾ। ਇਹ ਆਰਸੀ ਕੱਢਣ ਦਾ ਸੀ। ਮੈਂ ਕਿਹਾ ਇਹ ਨਹੀਂ ਕਿ ਕਾਗਜ਼ ਹੈ, ਜਿਹੜੀ ਆਰਸੀ ਟੋਕਣ ਵਾਲੀ ਹੁੰਦੀ ਉਹ ਦੇ ਦਿਓ ਮੈਨੂੰ, ਠੀਕ ਆ।
ਤੁਸੀਂ ਕਾਗਜ਼ ਖੋਏ ਕਿ ਨਹੀਂ ਖੋਏ?
ਉਹ ਇਹਨੇ ਆਰਸੀ ਕੱਢਦਾ, ਇਹ ਗਾਲਾਂ ਕੱਢਣ ਲੱਗ ਪਿਆ ਮੈਨੂੰ।
ਲੈ ਵੱਖਰੀ ਗੱਲ
ਇਹ ਉਹ ਬੋਲਿਆ ਜਿਹੜਾ ਕਦੀ ਬੋਲਿਆ ਨਾ ਹੋਵੇ ਜੀ ਮੁੰਡਾ ਮੈਨੂੰ।
ਹੂੰ ਤੁਸੀਂ ਉਹਦੀ ਰਿਕਾਰਡਿੰਗ ਕੀਤੀ ਕੁਛ?
ਇਹ ਤਰ੍ਹਾਂ ਦੀ ਉਹਦੀ ਰਿਕਾਰਡਿੰਗ ਨਹੀਂ ਕੀਤੀ। ਪਹਿਲਾਂ ਮੈਂ ਫੋਨ ਆਨ ਨਹੀਂ ਕੀਤਾ, ਮੈਂ ਨਾਲ ਹੀ ਮੁੜ ਕੇ ਫੋਨ ਆਨ ਕੀਤਾ ਜੀ।
ਹੁਣ ਤਾਂ ਜੋ ਮਰਜ਼ੀ ਕਹਿ ਲਓ।
ਆ ਤੁਹਾਡੇ ਸਾਹਮਣੇ ਹੀ ਆ, ਬੁੱਕ ਦੇ ਸਾਹਮਣੇ ਖੋ ਰਿਹਾ ਤੁਹਾਡੇ ਕੋਲੋਂ।
ਹੋਰ ਤੁਸੀਂ ਵੀਹ ਮਿੰਟ ਬਾਅਦ ਫੋਨ ਕੀਤਾ ਵਾ।
ਆ ਨਹੀਂ ਬੁੱਕ ਖੋ ਰਿਹਾ ਤੇ ਦੱਸੋ। ਆ ਵੇਖੋ ਮੇਰੇ ਕੋਲ ਸ਼ਰੇਆਮ, ਹਾਂ ਸ਼ਰੇਆਮ ਮੇਰੇ ਕੋਲ, ਇਹਦੇ ਕੋਲ ਬੁੱਕ ਖੋਹਦੇ ਦੀਆਂ ਬੁੱਕਾਂ ਆ ਵੇਖੋ।
ਨਹੀਂ ਨਹੀਂ ਉਹ ਤਾਂ ਅਸੀਂ ਦੇਖ ਰਹੇ ਹਾਂ।
ਆ ਲਓ ਮੇਰੇ ਕੋਲ ਵੀਡੀਓ ਆ, ਆ ਦੇਖੋ ਮੇਰੇ ਕੋਲ ਵੀਡੀਓ ਇਹਦੀ ਆ।
ਤੁਸੀਂ ਦੇਖਿਆ ਨਾ, ਤੇ ਫਿਰ ਮ- ਮੈਂ- ਤੁਸੀਂ ਦੱਸੋ ਕੌਣ ਕਰ ਰਿਹਾ ਮਿਸਬਿਹੇਵ?
ਆ ਬੁੱਕ, ਆ ਬੁੱਕ ਖੋਹਦੇ ਦੀ ਆ ਵੇਖੋ, ਹਾਂ
ਨਹੀਂ ਨਹੀਂ ਉਹ ਮੈਂ ਦੇਖ ਲਈ, ਬੁੱਕ ਫੋਨ ਦੀ ਵੀਡੀਓ ਦੇਖ ਲਈ।
ਦੇਖ ਲਈ ਨਾ,
ਹੂੰ
ਆ ਵੇਖੋ ਬੁੱਕ ਖੋਹਦੇ ਦੀ ਇਹਦੀ ਵੀਡੀਓ ਆ।
ਜੇ ਇੱਕ ਚਲਾਨ ਚਲਾਨ ਦੀ ਬਜਾਏ ਇਲਜ਼ਾਮ ਲਾਉਣ ਲੱਗ ਜਾਓ।
ਆ ਵੇਖੋ, ਆਹ ਲਓ, ਆਹ ਵੇਖੋ, ਇੰਸਪੈਕਟਰ ਨਾ ਇਹ ਆਪ ਕਰ ਰਹੇ ਚਲਾਣਾ, ਹੱਥੋਂ ਬੁੱਕਾਂ ਖੋਹਦੇ ਆਪ।
ਆ ਆ ਤੁਸੀਂ ਦੇਖੋ ਨਾ, ਆ ਲਓ,
ਆ ਦੱਸੋ ਕੀ ਇੱਥੇ ਮੁਲਾਜ਼ਮ ਇਹ ਕਰੂਗਾ ਕਿ ਇੰਸਪੈਕਟਰ ਨੂੰ
ਆ ਵੇ ਮੇਰੀ ਵੀਡੀਓ ਵੀ ਦੇਖ ਲਓ, ਆਜੋ
ਦ- ਦੱਸੋ ਤਾਂ ਤੁਸੀਂ।
ਨਹੀਂ ਇਹ ਗੱਲ ਮੰਨ ਰਹੇ ਇੱਕ ਇੰਸਪੈਕਟਰ ਨੂੰ?
ਆ ਵੀ ਦੇਖ ਲਓ ਫਿਰ, ਜਦੋਂ ਤੁਸੀਂ ਗਲਤ ਬੋਲਦੇ ਪਏ
ਹਾਂ
ਆ ਲਿਆਓ ਦਿਖਾਓ, ਉਹ ਵੀ ਦਿਖਾਓ,
ਹੋ,
ਦਿਖਾਓ
ਉਹ ਉਹ ਵੀ ਦੇਖੋ ਜੀ,
ਦੇਖ ਲਓ।
ਦਿਖਾਓ ਦਿਖਾਓ, ਹਾਂ
ਤੁਸੀਂ ਤਾਂ ਉਹ ਚੀਜ਼ ਬਣਾ ਰਹੇ ਹੋ ਜਿੱਥੇ
ਬਿਲਕੁਲ ਦੇਖੋ, ਤੁਸੀਂ
ਦਿਖਾਓ।
ਤੁਸੀਂ ਨਜਾਇਜ਼ ਕਰ ਰਹੇ ਹੋ।
ਦੇਖੋ ਨਾ, ਦੇਖੋ ਵੀ
ਤੁਸੀਂ ਵੀਡੀਓ
ਆਹ ਵੇਖੋ,
ਕੀ ਹੈ।
ਭਾਈ, ਵੀਡੀਓ ਦੀ ਆਡੀਓ ਸੁਣੋ।
ਆਹ ਵੇਖੋ, ਹੱਥ ਮਾਰੋ, ਵੇਖੋ ਆਪਦੇ ਆਪਦੀ
ਆ ਆ ਆ ਦੇਖੋ, ਇਹ ਇੱਕ ਮਿੰਟ, ਇਹ ਵੀ ਦੇਖੋ, ਉਹ ਵੀ ਦੇਖੋ।
ਉਹ ਹੀ ਦੇਖ ਲਓ ਤੁਸੀਂ।
ਅਸੀਂ ਕੋਈ ਭੱਜਦੇ ਨਹੀਂ ਕਿ ਚੋਰ ਨਹੀਂ ਅਸੀਂ।
ਹਾਂ
ਤੇ ਅਸੀਂ ਵੀ ਨਹੀਂ ਭੱਜੇ ਭਾਈ, ਤਦੀ ਖੜੇ ਆ ਇੱਥੇ। ਅਸੀਂ ਵੀ ਚੋਰ ਨਹੀਂ ਹੈਗੇ।
ਸ਼੍ਰੀਮਾਨ ਜੀ, ਹਾਂ
ਹਾਂ, ਤੁਸੀਂ ਤਾਂ ਚੋਰ ਹੋ,
ਆਹ ਵੇਖੋ, ਉਹ ਵੇਖੋ, ਬੁੱਕ ਨਹੀਂ ਨਾ ਆਪਦੀ
ਕੀ
ਤੁਸੀਂ ਤਾਂ ਚੋਰ ਹੋ।
ਆਪ ਦੀਨਾ ਆਪਦੇ ਹੱਥ ਨਾਲ ਖਾਂਦਾ।
ਚੋਰ ਆ?
ਹਾਂ, ਤੁਸੀਂ ਨਜਾਇਜ਼ ਹੀ ਕੀਤੀ ਮੇਰੇ ਨਾਲ।
ਆ ਦੇਖੋ, ਆ ਦੇਖੋ ਜੀ ਕੀ ਕਹਿ ਰਿਹਾ ਹੁਣ। ਤੁਹਾਡੇ ਸੁਣ ਰਹੇ ਹੋ ਤੁਸੀਂ?
ਇਹ ਮੇਰੇ ਨਾਲ ਕੀ, ਤੁਸੀਂ ਚੋਰੀਆਂ ਵਾਲੇ ਕੰਮ ਹੀ ਕਰਦੇ ਹੋ, ਨਜਾਇਜ਼ ਲੋਕਾਂ
ਸਾਰਾ ਕੁਝ ਰਿਕਾਰਡ, ਸਾਰਾ
ਤੁਹਾਨੂੰ ਬੁਲਾਇਆ ਇਹਨੇ,
ਦੇ ਚਲਾਨ ਕੱਟਦੇ ਹੋ।
ਕੁਝ ਰਿਕਾਰਡ ਹੋ ਰਿਹਾ।
ਹਾਂ
ਤੁਹਾਨੂੰ ਬੁਲਾ, ਰਿਕਾਰਡ ਹੋ ਰਿਹਾ ਨਾ, ਰਿਕਾਰਡ ਕਰੋ।
ਹੂੰ ਹੂੰ ਹੂੰ
ਹਾਂ।
ਕਰ ਲਓ ਰਿਕਾਰਡ। ਤੁਸੀਂ ਵੀ ਤਾਂ ਨਜਾਇਜ਼ ਚਲਾਨ ਕੱਟ ਕੇ, ਚੋਰੀਆਂ ਹੀ ਹੁੰਦੀਆਂ ਭਾਜੀ ਉਹ ਨਜਾਇਜ਼ ਭਰਨੇ ਲੋਕਾਂ ਦੇ ਚਲਾਨ।
ਬਿਲਕੁਲ ਬਿਲਕੁਲ ਹੋਣਾ ਚਾਹੀਦਾ। ਤੇ ਡਿਊਟੀ ਕਰਨੀ ਛੱਡ ਦਈਏ ਇੱਥੇ ਅਸੀਂ ਹੁਣ?
ਤੇ ਫਿਰ ਨਜਾਇਜ਼ ਥੋੜੀ ਕੱਟੋਗੇ ਭਾਜੀ ਯਾਰ, ਜਾਇਜ਼ ਕੱਟੋ, ਜਾਇਜ਼ ਕੱਟੋ ਜਿਹੜੀ ਚੀਜ਼
ਹੈਂ, ਕਮਾਲ ਕਰੀ ਜਾਂਦੇ ਹੋ।
ਲੇਕਿਨ ਜੋ
ਜਾਇਜ਼ ਹੀ ਕੀਤਾ,
ਤੁਹਾਡੀ ਜਾਇਜ਼ ਆ।
ਵਿਵਾਦ ਹੋਇਆ ਸੀਗਾ, ਵਿਵਾਦ ਦੇ ਵਿੱਚ ਸਿਰਫ ਆਰੋਪ ਲਗਾਇਆ ਗਿਆ ਕਿ ਗਾਲੀ ਕੱਢੀ ਗਈ, ਲੇਕਿਨ ਉਹਨਾਂ ਨੇ ਵੀ ਆਰੋਪ ਲਗਾਏ ਨੇ ਕਿ ਗਾਲ ਕੱਢੀ ਹੈ, ਉਹਨਾਂ ਵੱਲੋਂ ਵੀ ਗਾਲ ਕੱਢੀ, ਲੇਕਿਨ ਜਿਹਦੇ ਵਿੱਚ ਕਾਪੀ ਸਰਕਾਰੀ ਬੁੱਕ ਦਾ ਰਿਕਾਰਡ ਜਿਹੜਾ ਛੇੜਿਆ ਜਾ ਰਿਹਾ ਸੀਗਾ, ਸਰਕਾਰੀ ਬੁੱਕ ਖਿੱਚੀ ਜਾ ਰਹੀ ਸੀ, ਆਖਿਰ ਉਹ ਵੀ ਜਿਹੜੀ ਹੈ ਸ਼ਖਸ ਵੱਲੋਂ ਨਹੀਂ ਖਿੱਚਣੀ ਚਾਹੀਦੀ ਕਿਉਂਕਿ ਸਰਕਾਰੀ ਰਿਕਾਰਡ ਨੂੰ ਨਹੀਂ ਖਿੱਚਣਾ ਚਾਹੀਦਾ।
ਤੇਰੇ ਨਾਲ ਕੋਈ ਦੁਸ਼ਮਣੀ ਸਾਡੀ ਇਕੱਲੇ ਨਾਲ।
ਲੇਕਿਨ ਜੋ ਵਿਵਾਦ ਹੋਇਆ ਵਾ, ਲੇਕਿਨ ਉਹਦਾ ਕੋਈ ਪੁਖਤਾ ਪ੍ਰੂਫ ਨਹੀਂ ਹੈ ਕਿ ਗਾਲੀ ਕੱਢੀ ਗਈ ਹੈ, ਗਾਲ ਗਲੋਚ ਹੋਈ ਹੈ। ਲੇਕਿਨ ਇਹਦੇ ਵਿੱਚ ਟ੍ਰੈਫਿਕ ਪੁਲਿਸ ਵੀ ਆਪਣੀ ਡਿਊਟੀ ਤਨਦੇਹੀ ਨਾਲ ਕਰਦੀ ਹੈ ਤੇ ਲੋਕਾਂ ਦਾ ਚਲਾਨ ਅਵੇਅਰ ਵੀ ਕਰਦੀ ਹੈ, ਲਗਾਤਾਰ ਕੈਂਪ ਵੀ ਲੱਗਦੇ ਨੇ, ਲੇਕਿਨ ਟ੍ਰੈਫਿਕ ਪੁਲਿਸ ਅਕਸਰ ਵਿਵਾਦਾਂ ਦੇ ਵਿੱਚ ਘਿਰ ਜਾਂਦੀ ਹੈ। ਲੇਕਿਨ ਜੋ ਛੋਟੇ ਕੈਮਰੇ ਚੱਲੇ ਸੀ, ਜੋ ਇੱਥੇ ਲੱਗਦੇ ਸੀਗੇ ਕੈਮਰੇ, ਲੇਕਿਨ ਉਹ ਕੈਮਰੇ ਵੀ ਦੁਬਾਰਾ ਸੀਪੀ ਸਾਹਿਬ ਨੂੰ ਚਾਹੀਦਾ ਕਿ ਉਹ ਲਗਾਉਣੇ ਚਾਹੀਦੇ, ਕਿਉਂਕਿ ਉਹਦੇ ਵਿੱਚ ਰਿਕਾਰਡਿੰਗ ਜਿਹੜੀ ਹੁੰਦੀ ਸੀਗੀ, ਉਹਦੇ ਵਿੱਚ ਤੱਥ ਜਿਹੜੇ ਸਾਹਮਣੇ ਆ ਜਾਂਦੇ ਸੀਗੇ। ਲੇਕਿਨ ਉਹ ਕੈਮਰੇ ਵੀ ਕਿਤੇ ਨਾ ਕਿਤੇ ਖਤਮ ਹੁੰਦੇ ਜਾ ਰਹੇ ਨੇ। ਕੈਮਰੇ ਨਾਲ ਰਿਕਾਰਡਿੰਗ ਨਾਲ ਦੀ ਨਾਲ ਹੋ ਚੁੱਕੀ, ਲੇਕਿਨ ਉਹ ਪ੍ਰੂਫ ਜਿਹੜੇ ਨੇ ਨਾਲ ਹੋ ਜਾਣਗੇ। ਲੇਕਿਨ ਅਜੇ ਸੱਚਾਈ ਕਿਹਦੀ ਹੈ, ਕੌਣ ਤੱਥ ਸਹੀ ਬੋਲ ਰਿਹਾ, ਕਿਹੜਾ ਤੱਥ ਗਲਤ ਬੋਲ ਰਿਹਾ? ਲੇਕਿਨ ਜਦ ਟ੍ਰੈਫਿਕ ਪੁਲਿਸ ਹੀ ਨਹੀਂ ਹੋਊਗੀ ਤਾਂ ਸ਼ਹਿਰਾਂ ਦੇ ਵਿੱਚ ਜਾਮ ਲੱਗਣਾ ਸਹੀ ਗੱਲ ਹੈ, ਸੰਕੇਤ ਦੇਗਾ ਕਿ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਚਲੀ ਗਈ ਹੈ। ਅਗਰ ਟ੍ਰੈਫਿਕ ਪੁਲਿਸ ਖੜੀ ਹੋਊਗੀ ਤਾਂ ਹੀ ਚਲਾਨ ਹੋਣਗੇ, ਅਵੇਅਰ ਹੋਣਗੇ ਤੇ ਜਾਮ ਮੁਕਤ ਹੋਏਗਾ ਲੁਧਿਆਣਾ। ਲੁਧਿਆਣਾ ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, ਲੁਧਿਆਣਾ ਲਈ।